ਤੰਤਰ ਮੰਤਰ ਜੰਤਰ।
ਤੰਤਰ ਇਨਸਾਨੀ ਜ਼ਿੰਦਗੀ ਦੇ ਵਿੱਚ ਦਾਖਲ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਹੁੰਦਾ? ਇੱਕ ਹੁੰਦਾ ਵਾ ਚੁਰਾਹੇ ਤੋਂ, ਪਿੱਪਲ, ਬੇਰੀ, ਬੋਹੜ, ਇਮਲੀ, ਇਹਨਾਂ ਦਰਖਤਾਂ ਤੋਂ ਵੀ ਤੰਤਰ ਇਨਸਾਨੀ ਜ਼ਿੰਦਗੀ ਦੇ ਵਿੱਚ ਐਂਟਰ ਹੋ ਜਾਂਦਾ ਵਾ।
ਹੂੰ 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 ਹੂੰ
ਇਸ ਤੋਂ ਇਲਾਵਾ ਘਾਟ, ਜਿੱਥੇ ਫੁੱਲ ਜਲ ਪ੍ਰਵਾਹ ਕੀਤੇ ਜਾਂਦੇ ਆ,
ਜੀ।
ਤੇ ਉਹ ਕੀ ਕਰਦਾ ਵਾ ਵੀ ਕਿਸੇ ਤਾਂਤਰਿਕ ਦੇ ਨਾਲ ਉਹਨੇ ਕੰਟੈਕਟ ਕੀਤਾ, ਸਾਡੇ ਸਭ ਤੋਂ ਨੇੜੇ ਦੇ ਚੁਰਾਹੇ ਦੇ ਵਿੱਚ ਸਥਾਨ ਦੇ ਦਿੰਦਾ ਵਾ ਕਿ ਜਿੱਥੋਂ ਆਪਾਂ ਲੰਘਣਾ ਹੀ ਲੰਘਣਾ ਆ।
ਹੂੰ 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 ਹਾਂ ਹਾਂ
ਵੀ ਜਦੋਂ ਇਹ ਇਨਸਾਨ ਇਸ ਚੁਰਾਹੇ ਦੇ ਵਿੱਚੋਂ ਲੰਘੇ ਤਾਂ ਉਹ ਉਹ ਚੀਜ਼ ਉਹਨੂੰ ਪਤਾ ਵੀ ਨਹੀਂ ਇਨਸਾਨ ਨੂੰ ਕਿ ਮੇਰੇ ਨਾਲ ਕੀ ਹੋ ਰਿਹਾ। ਰਾਤ ਦੇ ਸਮੇਂ ਰੱਖੀ ਜਾਂਦੀ ਆ। ਉਹ ਚੁਰਾਹੇ ਦੇ ਵਿੱਚ ਮਾਤਾ ਚੁਗਾਨਣ ਦਾ ਭੋਗ ਪ੍ਰਸ਼ਾਦ ਬਕਾਇਦਾ ਦੇ ਕੇ ਫਿਰ ਉਹਦੇ ਨਾਂ ਦੀ ਉਹ ਚੀਜ਼ ਉੱਥੋਂ ਚਲਾਈ ਜਾਂਦੀ ਹੈ।
ਹੂੰ ਹੂੰ।
ਵੀ ਜਦੋਂ ਆਪਾਂ ਸਫ਼ਰ ਤੇ ਜਾਂਦੇ ਹਾਂ, ਰਾਤ ਨੂੰ ਪਿਸ਼ਾਬ ਆ ਗਿਆ, ਉਹਨੇ ਉਸੇ ਵੇਲੇ ਗੱਡੀ ਰੋਕਣੀ ਆ ਤੇ ਉਹਨਾਂ ਨੇ ਕੋਈ ਨਾ ਕੋਈ ਖਾਲੀ ਥਾਂ ਲੱਭਣੀ, ਕਿਸੇ ਦਰਖਤ ਦੇ ਥੱਲੇ।
ਏਦਾਂ ਹੋ ਸਕਦਾ ਆ ਕਿ ਉਹ ਜਿਹੜਾ ਮਰਿਆ ਹੋਇਆ ਇਨਸਾਨ ਆ, ਉਹਦੀ ਆਤਮਾ ਜਿਹੜੀ ਉਹਨਾਂ ਦੇ ਨਾਲ ਹੀ ਚੱਲਦੀ ਹੋਵੇ।